ਹਾਂਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਆਹ ਹੈ ਸਰਾਵਾਂ ਪਿੰਡ ਦੀ ਦਾਣਾ ਮੰਡੀ। ਇਹ ਪਹਿਲਾਂ ਨੀਵੀਂ ਹੁੰਦੀ ਸੀ, ਫਿਰ ਉੱਚੀ ਕਰਤੀ ਤੇ ਇਹਦੇ ਵਿੱਚ ਮਤਾ ਵੀ ਪਾਇਆ ਹੋਇਆ ਮੈਨੂੰ ਲੱਗਦਾ ਪਿੰਡ ਦੀ ਪੰਚਾਇਤ ਵੱਲੋਂ, ਪਿੰਡ ਦੇ ਲੋਕਾਂ ਵੱਲੋਂ, ਕਿ ਇਹਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਪਾਥੀ ਨਹੀਂ ਲੋਕ ਪੱਥਦੇ, ਗੰਦ ਨਹੀਂ ਪਾਉਂਦੇ, ਯਾਨੀ ਕਿ ਪੰਚਾਇਤ ਦਾ ਫੈਸਲਾ ਹੈ। ਤਾਂ ਇਹਦੇ ਵਿੱਚ ਜਿਹੜੇ ਗੁੱਜਰ ਫਿਰਦੇ ਆ, ਮੱਝਾਂ ਵੀ ਨਹੀਂ ਮਤਲਬ ਵੀ ਇਸ ਦੇ ਵਿੱਚ ਬੰਨ੍ਹਣ ਦਿੰਦੇ ਜਾਂ ਖਲਿਆਰਨ ਦਿੰਦੇ। ਇਹੋ ਜਿਹੇ ਫੈਸਲੇ ਹੋਣੇ ਚਾਹੀਦੇ ਹਰ ਇੱਕ ਪਿੰਡ ਦੀ ਪੰਚਾਇਤ ਵੱਲੋਂ ਮੰਡੀਆਂ ਦੇ ਲਈ, ਕਿਉਂਕਿ ਮੰਡੀਆਂ ਕਿਸਾਨਾਂ ਲਈ ਹੁੰਦੀਆਂ, ਮੁੜ ਕੇ ਗੋਹਾ ਗੱਟਾ ਜਿਹੜਾ ਉਹ ਮਤਲਬ ਵੀ ਦਾਣਿਆਂ ਦੇ ਵਿੱਚ ਰਲਦਾ ਹੈ। ਤਾਂ ਸਾਫ਼ ਸਫਾਈ ਤੁਸੀਂ ਸਰਾਵਾਂ ਪਿੰਡ ਦੀ ਮੰਡੀ ਦੀ ਵੇਖ ਸਕਦੇ ਆ। ਤਾਂ ਜਿਵੇਂ ਹੁਣ ਪਿੰਡਾਂ ਦੇ ਵਿੱਚ ਗੁੱਜਰ ਆ, ਮੱਝਾਂ ਲੈ ਕੇ ਫਿਰਦੇ ਆ, ਉਹ ਮੰਡੀਆਂ ਨੂੰ ਖਰਾਬ ਕਰ ਜਾਂਦੇ ਆ, ਗੋਹਾ ਹੀ ਗੋਹਾ ਕਰ ਜਾਂਦੇ ਆ। ਤਾਂ ਆਹ ਇੱਕ ਸਰਾਵਾਂ ਪਿੰਡ ਦੀ ਮੰਡੀ ਦੀ ਤਸਵੀਰ ਹੈ। ਚਲੋ ਇਹਦੇ ਵਿੱਚ ਹੁਣ ਆਹ ਮੈਨੂੰ ਲੱਗਦਾ ਵੀ ਸਰਕਸ ਆ ਜਾਂ ਖੇਡਾਂ ਹੋ ਰਹੀਆਂ ਵੀ ਲੱਗਦਾ, ਇੱਥੇ ਲਾਈ ਬੈਠੇ ਆ, ਝੂਲੇ ਲਾਈ ਜਾਂਦੇ ਆ। ਚਲੋ ਇਹ ਤਾਂ ਬੱਚਿਆਂ ਦੀ ਖੇਡਾਂ ਵਾਸਤੇ, ਇਹ ਗੰਦ ਤਾਂ ਨਹੀਂ ਨਾ ਪਾਉਂਦੇ। ਤਾਂ ਜਿਹੜੀਆਂ ਮੱਝਾਂ ਹੁੰਦੀਆਂ ਤਾਂ ਉਹ ਪਸ਼ੂ ਆ ਜਿਹੜੇ ਉਹ ਗੰਦ ਪਾ ਜਾਂਦੇ ਆ। ਤਾਂ ਜਿਵੇਂ ਕੱਲ੍ਹ ਪਿੰਡ ਬਹਿਬਲ ਕਲਾਂ ਦੇ ਲੋਕਾਂ ਨੇ ਫੈਸਲਾ ਕੀਤਾ ਵੀ ਅਸੀਂ ਜਿਹੜੀਆਂ ਮੱਝਾਂ ਹੈ ਉਹ ਮੰਡੀ ਦੇ ਵਿੱਚ ਨਹੀਂ ਬਹਾਉਣ ਦੇਣੀਆਂ, ਤਾਂ ਵਧੀਆ ਫੈਸਲਾ ਹੋਣਾ ਚਾਹੀਦਾ ਗੰਦ ਨੂੰ ਰੋਕਣ ਵਾਸਤੇ, ਕੂੜੇ ਕਰਕਟ ਨੂੰ ਰੋਕਣ ਵਾਸਤੇ। ਤਾਂ ਸਰਾਵਾਂ ਪਿੰਡ ਦੀ ਮੰਡੀ ਹੈ ਜੀ, ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਪਹਿਲਾਂ ਅਸੀਂ ਬਹਿਬਲ ਕਲਾਂ ਦੀ ਮੰਡੀ ਦੀ ਤਸਵੀਰ ਵਿਖਾਈ ਸੀ ਤੇ ਅੱਜ ਅਸੀਂ ਸਰਾਵਾਂ ਪਿੰਡ ਦੀ ਮੰਡੀ ਦੀ ਤਸਵੀਰ ਵਿਖਾ ਰਹੇ ਹਾਂ। ਵੇਖ ਸਕਦੇ ਹਾਂ ਕੋਈ ਇਹਦੇ ਵਿੱਚ ਪਾਥੀ ਨਹੀਂ ਤੇ ਜਿਹੜੇ ਗੁੱਜਰ ਆ ਉਹ ਮਤਲਬ ਵੀ ਇੱਥੇ ਮੱਝਾਂ ਉਹਨਾਂ ਨੂੰ ਨਹੀਂ ਬਹਾਉਣ ਦਿੱਤੀਆਂ ਜਾਂਦੀਆਂ, ਕਿਸੇ ਵੀ ਪ੍ਰਕਾਰ ਦਾ ਗੰਦ ਨਹੀਂ ਪੈਂਦਾ। ਤਾਂ ਤੁਸੀਂ ਦੇਖ ਸਕਦੇ ਆ ਵਧੀਆ ਮੰਡੀ ਦੀ ਸਾਫ਼ ਸਫਾਈ ਹੈ। ਚਲੋ ਘਾਹ ਪੱਠਾ ਤਾਂ ਮਾੜਾ ਮੋਟਾ ਹੋਣਾ ਹੀ ਹੁੰਦਾ ਹੈ, ਆਹ ਘਾਹ ਪੱਠਾ ਤਾਂ ਮਾੜਾ ਮੋਟਾ ਹੋਣਾ ਹੀ ਹੁੰਦਾ, ਇਹ ਤਾਂ ਚੋਂ ਕੋਈ ਰੁੱਤ ਆ ਪੱਠੇ ਡੱਕੇ ਦੀ ਹੋ ਸਕਦੇ ਆ। ਤਾਂ ਇਹਦੇ ਵਿੱਚ ਖੇਡਾਂ ਮੈਨੂੰ ਲੱਗਦਾ ਵੀ ਚੱਲ ਰਹੀਆਂ, ਥੋੜ੍ਹੇ ਜਿਹਾ ਵੀ ਤਿਆਰੀ ਕਰੀ ਜਾਂਦੇ ਆ, ਖੇਡਾਂ ਵੀ ਇਹਦੇ ਵਿੱਚ ਹੋਣਗੀਆਂ। ਆਹ ਝੂਲੇ ਲਾਈ ਜਾਂਦੇ ਆ, ਜਿਵੇਂ ਸਰਕਸ ਹੁੰਦੀ ਹੈ। ਤਾਂ ਇਹ ਚਲੋ ਖੇਡਾਂ ਜ਼ਰੂਰੀ ਹੈ, ਸਾਫ਼ ਸਫਾਈ ਜ਼ਰੂਰੀ ਹੈ ਮੰਡੀ ਦੀ। ਤੇ ਆਹ ਤੁਸੀਂ ਦੇਖ ਸਕਦੇ ਆ ਵਧੀਆ ਮੰਡੀ ਹੈ, ਕੋਈ ਇਹਦੇ ਵਿੱਚ ਗੁੱਜਰਾਂ ਨੂੰ ਮੱਝਾਂ ਨਹੀਂ ਬਹਾਉਣ ਦਿੰਦੇ, ਤਾਂ ਕੋਈ ਇਹਦੇ ਵਿੱਚ ਪਾਥੀ ਨਹੀਂ। ਤਾਂ ਇਹੋ ਜਿਹੇ ਫੈਸਲੇ ਹੋਣੇ ਚਾਹੀਦੇ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ, ਪਿੰਡਾਂ ਵੱਲੋਂ, ਜਿਹੜੇ ਲੋਕ ਮਤਲਬ ਵੀ ਗੰਦ ਪਾਉਂਦੇ ਆ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਪਤਾ ਲੱਗੇ ਪਿੰਡਾਂ ਵਿੱਚ ਵਸਦੇ ਲੋਕਾਂ ਨੂੰ ਵੀ ਆਪਦੇ ਪਿੰਡ ਕਿਵੇਂ ਸੰਭਾਲਣੇ ਆ, ਗੰਦ ਨੂੰ ਕਿਵੇਂ ਰੋਕਣਾ। ਤੇ ਜਿਹੜੇ ਗੁੱਜਰ ਹੈ ਮੰਡੀਆਂ ਦੇ ਵਿੱਚ ਮੱਝਾਂ ਬਹਾ ਜਾਂਦੇ ਆ ਦੋ ਦੋ ਤਿੰਨ ਤਿੰਨ ਦਿਨ, ਮੁੜ ਕੇ ਹਾਲ ਮਾੜੇ ਹੋ ਜਾਂਦੇ ਆ, ਉਹ ਗੋਹਾ ਰਲਦਾ ਹੈ, ਮੁਸ਼ਕ ਮਾਰਦਾ ਹੈ। ਤਾਂ ਇਹੋ ਜਿਹੇ ਫੈਸਲੇ ਹੋਣੇ ਚਾਹੀਦੇ ਜੋ ਸਰਾਵਾਂ ਪਿੰਡ ਦੇ ਲੋਕਾਂ ਨੇ ਜਾਂ ਸਰਾਵਾਂ ਪਿੰਡ ਦੀ ਪੰਚਾਇਤ ਨੇ ਫੈਸਲੇ ਲਏ ਆ ਮੰਡੀਆਂ ਨੂੰ ਲੈ ਕੇ, ਸਾਫ਼ ਸਫਾਈ ਨੂੰ ਲੈ ਕੇ, ਇਹੋ ਜਿਹੇ ਫੈਸਲੇ ਹੋਣੇ ਚਾਹੀਦੇ ਆ। ਤੋ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।